ਐਤਕੀ ਤਾਂ ਪ੍ਰਧਾਨ ਵਾਲਾ ਬਾਣ ਪੁੱਛੀਏ ਠੇਕੇ ਤੇ ਵੀ ਕਿਵੇਂ ਦਿੰਦਾ ਭਲਾ, ਹੋਰ ਫਿਰ ਕੋਈ ਆਪਾਂ ਰਾਏ ਬਣਾ ਲਾਂਗੇ ਫਿਰ। ਹੋਰ ਪ੍ਰਧਾਨ ਕੀ ਹਾਲ ਆ ਜੀ?
ਠੀਕ ਹੈ ਜੀ।
ਫਿਰ ਬਾਹਣ ਐਤਕੀ ਠੇਕੇ ਤੇ ਦਿੰਦੇ ਹੋ?
ਦੇ ਦਾਂਗੇ, 80,000 ਨੂੰ ਕਿੱਲਾ ਦੇਵਾਂਗੇ।
80,000 ਬਾਹਲਾ ਮਹਿੰਗਾ।
ਇਦੂ ਘੱਟ ਨਹੀਂ ਦਿੰਦੇ।
ਅੱਛਾ,
ਇਦੂ ਘੱਟ ਤਾਂ ਵਾਲਾ ਘਾਟਾ ਪਊਗਾ।
ਬਾਹਲਾ ਕਿੰਨਾ ਕੁ ਪਊ ਯਾਰ ਘਾਟਾ, ਤੂੰ ਦੇਖ ਕੇ ਜੇ ਕਰ ਲਾ।
ਬਾਲਾ ਪਊਗਾ। ਨਾ, 80 ਤੋਂ ਘੱਟ ਤਾਂ ਦੇਣਾ ਹੀ ਨਹੀਂ ਅਸੀਂ ਨੇ।
ਅੱਛਾ ਠੀਕ ਆ, 80 ਤੋਂ ਘੱਟ ਨਹੀਂ ਦਿੰਦਾ ਬਾਈ।
ਹੋਰ ਪ੍ਰਧਾਨ ਕੀ ਗੱਲ ਚੱਲਦੀ ਐ?
80 ਤੋਂ ਘੱਟ ਨਹੀਂ। ਠੀਕ ਹੈ ਜੀ। ਗੱਲ ਠੇਕੇ ਤੇ ਪੁੱਛਣ ਆਇਆ ਸੀਗਾ ਬਰਾੜ, ਉਹ ਕਹਿੰਦਾ ਵੀ
ਅੱਛਾ ਬਰਾੜ ਕਿਆ ਬਰਾੜ ਲੈਣਾ ਵਾਹਣ
ਮੈਂ ਲੈਂਦਾ ਤੀ 80 ਨੂੰ।
80,000 ਨੂੰ ਫਿਰ ਲੈ ਲਿਆ ਤੈਂ ਬਰਾੜ?
ਹਾਂ 80,000 ਨੂੰ ਕਿੱਲਾ
ਫਿਰ ਲੈ ਲਿਆ ਵਾਹਣ 80 ਨੂੰ ਹੈ?
ਹਾਂ ਲੈ ਲਿਆ ਜੀ।
ਕਿਉਂ ਪ੍ਰਧਾਨ ਦੇਤਾ ਫਿਰ ਇਹਨੂੰ?
ਦੇ ਤਾ ਇਹਨੂੰ, ਤੇਰਾ ਤਾਂ ਹਾਂ ਕਰ ਲਈ।
ਮੈਂ 82 ਨੂੰ ਲੈ ਲੂੰਗਾ।
82,000 ਫਿਰ ਉਹ ਰੌਲਾ ਪਾਊਗਾ, ਮੈਨੂੰ 80 ਨੂੰ ਕਹਿ ਕੇ ਮੁੱਕਰ ਗਿਆ।
ਰੌਲਾ ਕਿਵੇਂ ਪਾਊਗਾ? ਪਾਊਗਾ ਲਿਖ ਲਿਖਾਈ ਹੋਈ ਹੈ। ਮੇਰਾ 82 ਨੂੰ ਹੋ ਗਿਆ ਬਾਈ ਬਰਾੜ।
ਨਾ ਚੱਲ ਵੀ
ਅੱਛਾ ਫਿਰ ਮੇਰਾ 5 ਉੱਤੇ ਹੋ ਜੂ,
85 ਕਿੰਨਾ? 5 ਕਿਵੇਂ? 500
5000 ਉੱਤੇ ਲਊ।
5,000 ਕਿੱਲੇ ਮਗਰ ਵੱਧ ਗਿਆ, 85 ਨੂੰ
85,000 ਨੂੰ
ਹਾਂ ਹਾਂ,
ਵੱਧ ਗਿਆ।
ਲੈ, ਮੇਰਾ 87 ਨੂੰ ਹੋ ਗਿਆ।
ਦੇਖ ਵੀ,
ਮੇਰਾ 88 ਨੂੰ ਹੋ ਗਿਆ ਜੀ।
ਦੇਖ ਵੀ।
ਬਾਣਾ ਵਧੀਆ ਹੁੰਦਾ ਬਰਾੜ ਜਾ ਵੀ ਪੈਣਾ, ਕੀ ਕਰੀਏ।
ਚਲੋ ਜੀ
ਲੈ ਮੇਰਾ 90 ਨੂੰ ਹੋ ਗਿਆ ਯਾਰ।
ਠੀਕ ਆ ਵੀ, ਚੱਲ ਵੀ ਤੈਨੂੰ ਦੇਤਾ
ਚੱਲ ਫਿਰ ਦੇ ਇਹਨੂੰ।
ਹੋ ਗਿਆ ਸਾਈ ਤੈਨੂੰ ਮੈਂ ਕੱਲ ਭੇਜ ਦੂੰ।
ਹਾਂਜੀ। ਹਾਂ
90 ਨੂੰ ਮੇਰਾ ਹੋ ਗਿਆ।
ਚੱਲ ਜੀ, ਚੰਗਾ ਜੀ,
ਐਂ ਕਿੱਥੇ ਛੱਡਦੇ ਆਂ ਅਸੀਂ। ਚੰਗਾ ਪ੍ਰਧਾਨ।
ਚੰਗਾ ਜੀ।
ਇਹ ਸਾਡੇ ਵਾਲਾ ਯਾਰ ਕੀ ਕੱਢੂਗਾ ਇਹ ਚੋਂ 90 ਨੂੰ, ਨਾਲੇ ਤਾਂ ਆਪ ਲੈ ਲਿਆ 90 ਨੂੰ, ਨਾਲੇ ਆਪ ਮਰੂ, ਨਾਲੇ ਮੈਨੂੰ ਨਹੀਂ ਲੈਣ ਦਿੱਤਾ, ਨਾਲੇ ਆਪਾਂ ਕੰਮ ਗਲਤ ਹੋ ਗਿਆ। ਇਹ ਕੀ ਕੱਢੂਗਾ ਇੱਥੋਂ 90 ਨੂੰ ਲੈ ਕੇ? ਇਹੀ ਬਾਣ ਤੀਗਾ। ਚਲੋ ਅਗਲੇ ਦੀ ਮਰਜ਼ੀ ਆ, 100 ਸੋਚ ਹੁੰਦੀ ਆ ਅਗਲੇ ਦੀ, ਇਹ ਤਾਂ ਕੋਈ ਖਾਸ ਗੱਲ ਨਹੀਂ ਹੈਗੀ।
ਉਹ ਕਾਲਾ ਕੀ ਕਰੀਏ ਨਾ?
ਕੱਖ ਕੱਢਦਾ ਆਪਣੀ ਪਹੁੰਚ ਚੋਂ।
ਅੱਛਾ ਲੈ ਪੌਦਾ ਆਪਣੀ ਤਿਆਰ ਹੈ।
ਹਾਂ
ਵਾਹਣ ਐਤਕੀ ਆਪਾਂ ਨੂੰ ਰੇਟ ਬਾਹਲਾ ਲੱਗ ਗਿਆ, 90,000 ਲੈਤਾ।
ਠੀਕ ਹੈ।
ਆ ਵਾਹਣ ਆਪਣਾ ਦੇਖ ਲੈ ਤਿਆਰ ਹੈ ਜਮਾ, ਬੱਟਾ ਬੁੱਟਾ ਘੜਤੀਆਂ, ਓਕੇ ਕੰਮ।
ਹਾਂ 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 ਹਾਂ, ਵਾ ਠੀਕ ਹੈ, ਵਾ ਠੀਕ ਹੈ, ਛੱਡ ਦਾਂਗੇ ਆਥਣ ਨੂੰ।
ਅੱਜ ਪਾਣੀ ਛੱਡ ਦੇ ਚ, ਕੱਲ੍ਹ ਨੂੰ ਜੀਰੇ ਵਾਲੇ ਆਉਣਗੇ। ਹਾਂ ਕੱਲ੍ਹ ਨੂੰ ਜੀਰੀ ਲਵਾ ਦੇ।
ਨਾ ਠੀਕ ਹੈ, ਤੇ ਮੋਟਰ ਛੱਡਤੀ ਚੱਲ ਰਹੀ ਹੈ।
ਹਾਂ ਭਾਈ ਇਹ ਛੱਡ ਦੇ ਦੁਬਾਰਾ।
ਹਾਂ ਹਾਂ ਠੀਕ ਹੈ, ਚੰਗਾ ਠੀਕ ਹੈ।
ਚੰਗਾ ਮੈਂ ਕਹਿ ਕੇ ਆਉਣਾ ਦੁਬਾਰੇ ਉਹਨਾਂ ਕੋਲ ਜਾ ਕੇ ਆਉਣਾ। ਓਏ ਕਾਲੇ ਕਿਵੇਂ ਕੀ ਕਰੀ ਜਾਂਦਾ
ਕੱਖ ਪੜਦਾ ਬਾਈ।
ਯਾਰ? ਕਾਲਿਆ ਤੈਂ ਸਮਾਨ ਤਾਂ ਮਣਾ ਮੂੰਹਾਂ ਸਿੜਤਾ ਜੀਰੀ ਚ, 90 ਨੂੰ ਬਾਂਹ ਠੇਕੇ ਤੇ ਐ, ਲੱਗਦਾ ਤਾਂ ਹੈ ਨਹੀਂ ਕੁਛ ਰੰਗ ਪਟੰਗੇ ਦਾ।
ਫੁੱਲ ਸਿੱਟੇ। ਬਾਈ ਰੰਗ ਤਾਂ ਹੀ ਦੇਖਣਾ ਤੀ, ਦੇਖ ਕੇ ਲੈਣਾ ਤੀ ਉਦੋਂ।
ਯਾਰ ਤੂੰ ਸਮਾਨ ਨੂੰ ਛਿੱਟੀ ਜਾਂਦਾ ਦਾ, ਆੜ੍ਹਤੀਆ ਵੀ ਜਵਾਬ ਦੇ ਗਿਆ ਪੈਸਿਆਂ ਨੂੰ।
ਫਿਰ ਉਹਦਾ ਮੈਂ ਤਾਂ ਸਿੱਟੂਗਾ ਹੀ ਜਦੋਂ ਭਾਈ ਪੈਸੇ ਲਾਏ ਨੇ, 90,000 ਲਾਏ ਆਪਾਂ ਨੇ, ਕਿਉਂ ਉਹ ਕਰੇ
ਉਹ ਕੁਝ ਕਰਤਾ ਲੈ ਤਾਂ ਹੈਗਾ, ਅਸੀਂ ਡੱਕੇ ਤੇ ਖੜੇ ਨੇ ਤਾਂ ਯਾਰ।
ਹੁਣ ਕਰਾਂ ਕੀ ਮੈਂ, ਜੇ ਉਹ ਬਥੇਰਾ ਜੈਂਕ ਸਿੱਟਤਾ, ਬਥੇਰਾ ਕੋ ਸਿੱਟਤਾ।
ਤੁਸੀਂ ਮਰਾਤਾ ਭੈਣ ਦੇ ਖਸਮੋ।
ਗਿੱਲੇ ਇਹ ਮੈਂ ਲੈਂਦਾ ਤੀ 82 ਨੂੰ, ਇਹਨੇ ਚੜ ਕੇ ਲਿਆ 90 ਨੂੰ, ਨਾਲੇ ਹੁਣ ਕੱਢਣ ਪਾਉਣ ਨੂੰ ਕੱਖ ਨਹੀਂ ਇਹ 'ਚ।
ਅੱਛਾ।
ਕੀ ਜੀਰੀ ਆ ਇਹ?
ਅੱਛਾ, 90 ਨੂੰ ਤਾਂ ਮਰ ਗਿਆ ਬਾਈ।
ਹਾਂ, 90 ਨੂੰ ਲੈ ਲਿਆ ਇਹਨੇ, ਦੇਖ ਲੈ। ਇਹ ਸਾਡੇ ਵਾਲੇ ਨੂੰ ਮੈਂ ਬਹੁਤ ਕਿਹਾ, ਕਹਿੰਦਾ ਨਾ ਜੀ ਮੈਂ ਤਾਂ ਲਊਂ ਵਾਹਣ ਬਹੁਤ ਤਕੜਾ।
ਹਾਂ।
ਆਹ ਦੇਖ ਲੈ ਜੀਰੀ, ਇਹ 'ਚ ਇੰਨਾ ਮਸਾਲਾ ਪਾਇਆ ਇਹਨੇ ਅੰਤਾਂ ਦਾ, ਜੀਰੀ ਕੁਛ ਵੀ ਨਹੀਂ।
ਅੱਛਾ, ਮਰੂਗਾ ਬਈ ਇਹ 90 ਨੂੰ ਲੈ ਕੇ ਮਰੂਗਾ ਇਹ, ਮਰੂ ਤੇਰੇ
ਹਾਂ, ਮੈਂ ਤਾਂ ਇਹਨੂੰ ਬਹੁਤ ਕਿਹਾ ਤੀਗਾ ਯਾਰ, ਸਮਝ ਨਹੀਂ ਮੇਰੀ ਗੱਲ ਇਹਨੇ ਬਾਈ।
ਕਾਲਿਆ 90 ਦਾ ਆਪਣਾ ਬਹਾਨਾ ਹੈ, 25-30 ਹਜ਼ਾਰ ਦੇ ਉੱਤੇ ਖਰਚਾ ਕਰਤਾ, ਫਿਰ ਬਚਤ ਹੈ ਕੀ ਜੀਰੀ ਦਾ
ਹਾਂ ਜੀ, ਹਾਂ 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 ਹਾਂ, ਸਮਾਨ ਪਾਤਾ ਆਪਾਂ ਨੇ।
ਰੰਗ।
ਦੇਖ ਲੈ।
ਉਹ ਕਿਵੇਂ ਬੈਠੇ ਰਵੀ?
ਉਹ ਯਾਰ ਕੀ ਦੱਸੀਏ ਭਰਾਵਾ, ਅਸੀਂ ਲੈ ਲਿਆ ਪੰਗਾ ਦੀ ਬਾਣ ਲੈ ਲਿਆ ਪ੍ਰਧਾਨ 90,000 ਨੂੰ
ਹਾਂ, ਅੱਛਾ, ਠੇਕੇ ਤੇ ਲੈ ਲਿਆ ਫਿਰ।
ਠੇਕੇ ਤੇ।
ਅੱਛਾ,
90 ਨੂੰ ਬਹਾਨਾ, ਉੱਤੇ ਕਿੱਲੇ ਮਗਰ 20-25 ਹਜ਼ਾਰ ਰੁਪਏ ਖਰਚਾ ਕਰੀ ਬੈਠੇ ਆ ਜੀ।
20 25।
ਜੀਰੀ ਤੂੰ ਦੇਖ ਲੈ ਪਿੱਛੇ ਲੈ ਕੀ ਇਹ 90 ਕੀ 70, ਮੈਨੂੰ ਤਾਂ ਲੱਗਦਾ ਵੀ ਇਹ ਤਾਂ ਆੜ੍ਹਤੀਆ ਵੀ ਜਵਾਬ ਦੇ ਗਿਆ।
ਅੱਛਾ, ਜਿਹੜਾ ਬਰਾੜ ਲੈਂਦਾ ਹੁੰਦਾ ਸੀ ਪਹਿਲਾਂ।
ਬਰਾੜ ਕੋਲੇ ਸੀ ਪਹਿਲਾਂ।
ਹਾਂ ਬਰਾੜਾ।
ਮੈਂ ਲੈਂਦਾ ਤੀ ਯਾਰ 82 ਨੂੰ, ਇਹਨੇ ਮੇਰੇ ਉੱਤੋਂ ਦੀ ਬੋਲੀ ਦੇਤੀ, ਫਿਰ ਮੈਂ ਛੱਡਤਾ ਭਾਈ, ਮੈਂ ਕਿਹਾ ਜਦੋਂ ਤੂੰ 90
ਅੱਛਾ ਅੱਛਾ,
ਉਹ ਬਾਈ ਮੈਨੂੰ ਤਾਂ ਬਹਾਨ ਵਧੀਆ ਮੈਂ ਇਕੱਠਾ ਪਟਾ ਮੈਂ ਲੈ ਲੈਣਾ ਯਾਰ, ਮੈਨੂੰ ਕਿਹੜਾ ਹੁਣ ਐ ਪਤਾ ਸੀ ਵੀ ਇਹਦੀ
ਨੂੰ ਲੈਣਾ।
ਭਾਈ ਤੁਸੀਂ ਤਾਂ ਹੀ ਮਰਦੇ ਹੋ, ਤੁਸੀਂ ਸੋਚ ਸਮਝ ਕੇ ਨਹੀਂ ਲਾਉਂਦੇ ਪੈਸਾ।
ਗਰਮੀ ਕਿਵੇਂ। ਉਹ ਬਾਈ ਗਰਮੀ ਪੈ ਗਈ।
ਤੂੰ ਸੋਚ ਸਮਝ ਕੇ ਲਾਓ, 2 ਰੁਪਏ ਠੇਕੇ ਵਾਲੇ ਨੂੰ ਬਚਣਾ, ਜਿਹੜਾ ਆਲਾ ਲੈਂਦਾ ਠੇਕੇ ਤੇ।
ਹਾਂ ਉਹ ਤਾਂ ਸਿਆਣੀ ਗੱਲ ਹੈ,
ਹੁਣ ਤੇਰੇ ਵਰਗਾ ਚੱਕ ਕੇ 90 ਨੂੰ ਜਿਹੜਾ ਰੁਪਏ ਦੰਦਾ ਉਹਨੂੰ ਵੀ 2 ਰੁਪਏ ਬਚਣੇ ਚਾਹੀਦੇ। ਦੇਖ, ਸੋਚ ਸਮਝ ਕੇ ਜਿੰਨਾ ਰੇਟ ਜਾਇਜ਼ ਬਣਦਾ ਨਾ ਉਨਾ ਲਓ, ਜਿੰਨੇ ਨੂੰ ਲੱਗਦਾ ਆਮ ਵਾਹਨ ਲੱਗਦੇ ਨੇ ਵੀ ਦੇਖੋ ਭਾਈ ਠੇਕੇ ਵਾਲੇ ਨੂੰ ਕਹਦੇ ਵੀ ਦੇਖ ਭਾਈ ਇੰਨੇ ਕੁ ਨੂੰ ਮੈਨੂੰ ਬਚੂਗਾ, ਇੰਨਾ ਕਿ ਤੂੰ ਰੇਟ ਲਾ ਲੈ।
ਹੱਕ ਬਣਦਾ। ਉਹ ਬਾਈ
ਕੋਈ ਨਹੀਂ ਹੈਗਾ ਉਹਦਾ ਕੀ ਕਸੂਰ ਹੈ ਜਦੋਂ ਤੁਸੀਂ ਆਪ ਲੈਂਦੇ ਹੋ।
ਮੈਨੂੰ ਬਾਈ ਐਤਕੀ ਐ ਸੀ ਵੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਿਆ ਮੋਦੀ, ਕਹਿੰਦੇ ਵੀ ਜੀਰੀ ਦਾ ਰੇਟ 3000 ਹੋ ਜੂ, ਉਹਦਾ ਰੇਟ ਹੀ 50 100 ਰੁਪਇਆ ਵਧਾਇਆ ਮਾਂ ਦੇ ਪੁੱਤ ਨੇ, ਮਰਾਤੇ ਜ਼ਮੀਨ ਹਥਾ ਉਹਨੇ।
ਅੱਛਾ, ਹਾਂ ਹਾਂ, ਮਾੜਾ ਮੋਟਾ ਦੇਖ ਕੇ ਲਾਣਾ ਚਾਹੀਦਾ। ਉਦੋਂ ਬਾਅਦ ਤੇਰੇ ਵਰਗਾ ਉੱਤੇ ਖਰਚਾ ਕਰੀ ਜਾਂਦਾ, ਫਿਰ ਆੜਤੀਆ ਜਵਾਬ ਦੇ ਦਿੰਦਾ, ਫਿਰ ਫਾਹਾ ਲੈਂਦਾ ਤੇਰੇ ਵਰਗਾ, ਫਿਰ ਮਰਦੇ ਹੋ।
ਹਾਂ ਦੇ ਗਿਆ ਬਾਈ, ਕੀ ਕਰੀਏ,
ਜ਼ਮੀਨ ਠੇਕੇ ਤੇ ਦੇਖ ਕੇ ਲੈਣੀ ਚਾਹੀਦੀ ਹੈ, ਦੋਨੇ ਧਿਰਾਂ ਨੂੰ ਫਾਇਦਾ ਹੋਵੇ।
ਇਹ ਤਾਂ ਗਿੱਲ ਮੈਂ ਇਹਨੂੰ ਬਹੁਤ ਜ਼ੋਰ ਲਾਇਆ ਤੀ 82 ਦੇ, ਮੈਂ 82 ਨੂੰ ਮਸਾਂ ਹਾਂ ਕਰਾਈ ਤੀ,
ਸਹੀ ਗੱਲ ਹੈ ਬਈ।
ਅੱਛਾ
ਇਹਨੇ ਮੇਰੇ ਉੱਤੋਂ ਦੀ ਭਾਈ 90 ਦੀ ਸਾਈ ਲਾਤੀ, ਮੈਂ ਚੁੱਪ ਕਰ ਗਿਆ ਭਾਈ।
ਠੀਕ, ਤੇਰਾ ਤਾਂ ਬਰਾੜ ਕੀ ਕਸੂਰ ਹੈ?
ਹਾਂ
ਤਾਂ ਹੀ ਤੂੰ ਹੱਸਦਾ ਫਿਰ ਬਹਿ ਕੇ ਖੁੰਡਾ ਤੇ ਹੁਣ, ਤਾਂ ਹੀ ਹੱਸਦਾ।
ਉਹ ਬਈ ਐਂ ਸੀ ਗੱਲ, ਉਹ ਗਿੱਲ ਗੱਲ ਐਂ ਸੀ ਬਈ,
ਹਾਸੀ ਤਾਂ ਕਾਹਦੀ ਆ, ਫੇਰ ਵੀ ਕਰਦਾ ਬੰਦਾ।
ਘਰ ਦਾ ਤਾਂ ਹੈਗਾ ਜੋ ਮੰਨਦੇ ਨਹੀਂ ਕਰਦੇ।
ਮੈਂ ਗਿੱਲ ਮੇਰੇ 5 ਕਿੱਲੇ ਆਪਦੇ ਹੈਗੇ ਸੀਗੇ, ਮੈਂ ਕਾਲਾ ਨਾਲ ਵਾਲਾ ਭਾਈ ਆਪਣਾ ਰਲਾਇਆ ਸੀ ਨਾਲ, ਮੈਂ 5 ਪ੍ਰਧਾਨ ਲੈ ਕੇ 10 ਕਿੱਲੇ ਲੈ ਕੇ ਸਾਡਾ ਦੋਨਾਂ ਦਾ ਟਾਈਮ ਪਾਸ ਹੋ ਜੂ ਵਧੀਆ।
ਬਾਈ ਕਾਲਾ ਰਾਇ ਤੀਗਾ, ਕਾਲੇ ਨੂੰ 10 ਹੋਰ ਲੈ ਕੇ ਕਿਹੜਾ ਫਾਹਾ ਦੇਣਾ ਤੁਸੀਂ ਨੇ? ਦੋ ਪਸ਼ੂ ਰੱਖ ਲੈਂਦੇ, ਕਾਲਾ ਉਹੀ ਤੈਨੂੰ ਫਾਇਦਾ ਕਰ ਦਿੰਦਾ, ਦੋ ਮੈਸਾਂ ਪਾਲ ਲੈਂਦੇ।
ਮੈਂ ਉਹ ਬਸ ਪੈਸਾ ਵੀ ਹੈਗੀਆਂ ਨੇ, ਪਰ ਕਿਹੜਾ ਪਤਾ ਸੀ ਵੀ ਅੱਜ ਗਰਮੀ ਪੈਣ ਕਰਕੇ ਐ ਹੋ ਜੂਗਾ। ਐਤਕੀ ਤਾਂ ਪੰਗਾ ਗਲਤ ਲੈਤਾ ਗਿਆ ਭਰਾਵਾ,
ਚੱਲ ਕੋਈ ਨਹੀਂ, ਹੁਣ ਲੈ ਲਿਆ, ਇਸ ਵਾਰ ਟਪਾਓ ਉਹਦਾ ਦੇਖ ਕੇ ਕੋਈ ਸਬਜ਼ੀ ਮਾੜਾ ਮੋਟਾ ਸਬਜ਼ੀ ਧੰਦਾ ਦਾ ਕੋਈ ਕਰ ਲੋ, ਕੋਈ ਸਬਜ਼ੀ ਸੁਬਜੀ ਵੇਚ ਲਿਆ ਕਰੋ, ਬੀਜ ਲਿਆ ਕਰੋ, ਮਿਹਨਤ ਕਰ ਲਿਆ ਕਰੋ।
ਐਤਕੀ ਤਾਂ ਪੂਰੇ ਵੀ ਨਹੀਂ ਹੋਣੇ। ਐਤਕੀ
ਇਹਦਾ ਜੀਰੀ ਦੇ ਮਗਰ ਪੈ ਰਹੇ ਹੋ ਤੁਸੀਂ ਇਕੱਲਾ ਜੀਰੀ।
ਹੁਣ ਮਾੜੇ ਬੰਦੇ ਦੀ ਖੇਤੀ ਨਹੀਂ ਰਹੀ, ਕਰੂਗਾ ਕੀ?
ਹਾਂ, ਸਾਰਾ ਕੁਝ ਮੁੱਲ ਦਾ ਯਾਰ।
ਪੈਸੇ ਆੜਤੀਆਂ ਨਹੀਂ ਦਿੰਦਾ ਗਾਹਾਂ, ਸਾਰਾ ਕੁਝ ਮੁੱਲ ਦਾ ਹੋ ਗਿਆ, ਮਹਿੰਗਾਈ ਆ ਗਈ ਯਾਰ।
ਹੋਰ ਹੋਰ ਹਾਂ, ਚੱਲ ਬਰਾੜਾ, ਆਪਾਂ ਤਾਂ ਦੇਖੀਏ ਫਿਰ
ਬਾਈ
ਚੰਗਾ ਚੱਲ,
ਵੋਟਾਂ ਜੀਆਂ ਦਾ ਕਹਿੰਦੇ ਨੇ, ਖੁੰਡਾਂ ਤੇ
ਇਹਦਾ ਠੇਕਾ ਵੀ ਨਹੀਂ ਪੂਰਾ ਹੁੰਦਾ
ਚੱਲ ਫਿਰ ਆਪਾਂ ਵੋਟਾਂ ਵਾਲਿਆਂ ਦੀ ਦੇਖਦੇ ਆ ਝੱਟ।
ਦੇਖਦੇ ਆ ਝੱਟ, ਦੇਖਦੇ ਆ, ਦੇਖਦੇ ਆ ਹੋਰ ਕੀ ਬਣਦਾ।
ਕਾਲਿਆ, ਇਹਦਾ ਆਪਣਾ ਠੇਕਾ ਵੀ ਨਹੀਂ ਪੂਰਾ ਹੋਣਾ।
ਹੋਰ ਆ, ਠੇਕਾ ਪੂਰਾ ਨਹੀਂ ਹੋਣਾ। ਚੱਲ ਪ੍ਰਮਾਤਮਾ ਆਪੇ ਹੀ ਕਰੂ।
ਇਹ ਤਾਂ ਬਾਈ ਲੈ ਕੇ ਹੈ।
ਇਹਨਾਂ ਨੂੰ ਮੈਂ ਬਹੁਤ ਕਿਹਾ ਸੀ।
ਤੇ ਤਾਂ ਗਲਤ ਪੰਗਾ ਲੈਤਾ ਗਿਆ,
ਨਾ ਚੱਲ ਪ੍ਰਮਾਤਮਾ ਕਰੂ।
ਇਹ ਤਾਂ ਬਹੁਤ ਗਲਤ ਹੋਇਆ ਕੰਮ।
ਹੂੰ ਹੂੰ
ਕਬੀਲਦਾਰੀ ਆਪਣੀ ਪਹਿਲੀ ਟੈਟ ਹੈ। ਚੱਲ ਦੇਖਦੇ ਹਾਂ, ਚੰਗਾ ਆ ਜਾ ਫਿਰ, ਮਾਰ ਗੇੜਾ ਕੀ ਕਰਦਾ। ਮੈਂ ਚਾਹ ਲਿਆਉਣਾ।
ਚੱਲ ਹੋਰ ਚੰਗਾ, ਲਿਆ ਲਿਆ ਚਾਹ।
ਚੰਗਾ, ਬਹੁਤ ਗਲਤ ਹੋਇਆ ਕੰਮ ਐਤਕੀ ਤਾਂ।
ਹਾਂਜੀ ਦੋਸਤੋ, ਆਪਾਂ ਨੇ ਇਹ ਠੇਕੇ ਤੇ ਜ਼ਮੀਨ ਇੱਕ ਵੀਡੀਓ ਬਣਾਈ ਹੈ, ਛੋਟੀ ਜਿਹੀ ਕੋਸ਼ਿਸ਼ ਕਰੀ ਹੈ। ਜੋ ਆਪਾਂ ਠੇਕਾ ਕਹਿੰਦੇ ਵੀ ਵਾਲਾ ਉੱਤੇ ਇੱਕ ਦੂਜੇ ਦੇ ਉੱਤੇ ਬੋਲੀ ਦੇ ਕੇ ਲਾਉਂਦੇ ਆ ਹਨਾ, ਉਹ 'ਚ ਕਿਸੇ ਦਾ ਕਸੂਰ ਨਹੀਂ ਹੁੰਦਾ, ਆਪ ਉਹਦਾ ਦੇਣ ਵਾਲੇ ਦਾ ਵੀ ਕਸੂਰ ਨਹੀਂ ਹੈਗਾ। ਜਿਹੜਾ ਆਪਾਂ ਆਪ ਲੈਂਦੇ ਆ ਫਾਹਾ, ਉਹਦਾ ਕਸੂਰ ਆ। ਆਪਾਂ ਦੇਖ ਕੇ ਸੋਚ ਸਮਝ ਕੇ ਵਾਹਣ ਲਓ, ਲੈਣਾ ਵੀ ਹਰੇਕ ਨੇ ਆ, ਦੇਣਾ ਵੀ ਹਰੇਕ ਨੇ। ਦੇਖੋ ਹਨਾ, ਆਪਦੇ ਫਸਲ ਵਧੀਆ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।